ਪਰਿਵਾਰ ਵੀ ਸ਼ਾਮਲ ਹੋਏ ਤੇ ਅੱਜ ਹੁਣ ਕਾਂਗਰਸ ਦੇ ਪਰਿਵਾਰ ਸ਼ਾਮਲ ਹੋ ਕੇ ਗਏ ਨੇ, ਕੀ ਕਹਿਣਾ?
ਬਿਲਕੁਲ ਜੀ, ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਆਮ ਆਦਮੀ ਪਾਰਟੀ ਕੰਮਾਂ ਦੇ ਨਾਮ ਤੇ ਵੋਟ ਮੰਗਦੀ, ਵਿਰੋਧੀ ਪਾਰਟੀਆਂ ਬਲੇਮ ਤੇ ਡਰਾਉਣ ਧਮਕਾਉਣ ਤੇ ਵੋਟਾਂ ਮੰਗਦੇ ਨੇ। ਸੋ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਮੋਟਿਵ ਹੈ, ਇੱਕੋ ਇੱਕ ਮਹੱਤਵ ਆ ਵੀ ਆਪਾਂ ਲੋਕਾਂ ਦੀ ਡਿਵੈਲਪਮੈਂਟ ਕਰੀਏ, ਲੋਕਾਂ ਨੂੰ ਸੌਖਾ ਜਿਹੜਾ ਆਪਾਂ ਕੀ ਕਰ ਸਕਦੇ ਹਾਂ, ਸੁਖਾਲਾ ਕਿਸ ਤਰ੍ਹਾਂ ਕਰ ਸਕਦੇ ਹਾਂ। ਚਾਹੇ ਅੱਜ ਪਿੰਡ ਪਿੰਡ 'ਚ ਜਾ ਰਿਹਾ ਮੈਂ, ਮੈਨੂੰ ਕਈ ਜ਼ਿਮੀਂਦਾਰ ਮਿਲਦੇ ਨੇ, ਦੱਸਦੇ ਨੇ ਵੀ ਕਹਿੰਦੇ ਸਾਡਾ ਬਿੱਲ ਜ਼ੀਰੋ ਆ ਰਿਹਾ। ਉੱਥੇ ਪ੍ਰਚਾਰ ਕਰਨ ਦੀ ਸਾਨੂੰ ਲੋੜ ਨਹੀਂ, ਸਾਡੇ ਉਹ ਜ਼ਿਮੀਂਦਾਰ ਭਰਾ ਖੁਦ ਕਰ ਰਹੇ ਨੇ। ਕਹਿੰਦੇ ਪਹਿਲੀ ਸਰਕਾਰ ਆ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ, ਜਿਨ੍ਹਾਂ ਨੇ ਇੱਕ ਹਿਸਾਬ ਦੀ ਬਾਰੀ ਖੋਲ੍ਹ ਕੇ ਸਾਡੇ ਘਰਾਂ ਦਾ ਬੈਨੀਫਿਟ ਕੀਤਾ ਵਾ, ਵੀ ਸਾਡੇ ਪੈਸਿਆਂ ਦੀ ਬਚਤ ਕੀਤੀ ਹੈ। ਚਾਹੇ ਰਾਤ ਨੂੰ ਮੋਟਰਾਂ ਜਿਹੜੀਆਂ ਚੱਲਦੀਆਂ ਸੀ, ਕਈ ਵਾਰੀ ਤੁਸੀਂ ਦੇਖਿਆ ਅਕਸਰ ਬੰਨਿਆਂ ਤੋਂ ਪਾਣੀ ਕਦੀ ਕਿਸੇ ਦੀ ਪੈਲੀ 'ਚ ਵੜ ਜਾਣਾ, ਰਾਤ ਨੂੰ ਝਗੜਿਆਂ ਦੇ ਕਾਰਨ ਬਣਦੇ। ਜਦੋਂ ਰਾਤ ਨੂੰ ਮੋਟਰਾਂ ਚਲਾਉਣ ਜਾਂਦੇ ਸੀ, ਘਰਦਿਆਂ ਦੀ ਜਾਨ ਵੀ ਸਹਿਕਦੀ ਸੀ ਜਦੋਂ ਤੱਕ ਪਰਿਵਾਰ ਦਾ ਜੀਅ ਨਾ ਆ ਜਾਵੇ। ਬੜੇ ਹਾੜੇ ਕੱਢੇ ਸਾਰੀਆਂ ਪਾਰਟੀਆਂ ਅੱਗੇ ਕਿਸਾਨਾਂ ਨੇ ਵੀ ਬੱਤੀ ਦਿਨੇ ਕਰ ਦਿਓ, ਪਰ ਨਹੀਂ ਕਿਸੇ ਨੇ ਕੀਤੀ, ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤੀ। ਅੱਜ ਉਹੋ ਹੀ ਜਿਹੜੀ ਬੱਤੀ ਦਿਨੇ ਆ, ਕਿਸਾਨਾਂ ਨੂੰ ਮੋਟਰਾਂ ਬੰਦ ਕਰਨੀਆਂ ਪੈਂਦੀਆਂ ਨੇ। ਇਹ ਸਭ ਤੋਂ ਵੱਡੀ ਪ੍ਰਾਪਤੀ, ਪਿੰਡਾਂ ਦੀ ਗੱਲ ਮੈਂ ਕਰ ਰਿਹਾ, ਜੋ ਪਿੰਡਾਂ ਦੇ ਵਿੱਚ ਸਾਨੂੰ ਲੋਕਾਂ ਵੱਲੋਂ ਮਾਣ ਮਹਿਸੂਸ ਹੋ ਰਿਹਾ। ਅੱਜ ਤੇ ਜਿਹੜਾ ਸਮਾਂ ਚੱਲ ਰਿਹਾ, ਸਾਡੇ ਨਾਲ ਤੇ ਵਿਰੋਧੀ ਵੀ ਜਿਹੜੇ ਨੇ, ਚਾਹੇ ਕਿਸੇ ਵੀ ਪਾਰਟੀ ਨੂੰ ਹੋਣ, ਉਹ ਵੀ ਕਹਿੰਦੇ ਨੇ ਵੀ ਯਾਰ ਵਾਕਿਆ ਹੀ ਵਧੀਆ ਕੰਮ ਕੀਤਾ ਹੈ। ਜਦੋਂ ਵਿਰੋਧੀ ਸਿਫਤ ਕਰਨ ਲੱਗ ਪੈਣ ਤੇ ਇਹਦਾ ਮਤਲਬ ਆ ਵੀ ਪੰਜਾਬ ਵਧੀਆ ਕੰਮਾਂ ਦੇ ਵਿੱਚ ਜਿਹੜਾ ਵਾ ਸਰਕਾਰ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ। ਸੋ ਮੈਂ ਦੱਸਣਾ ਚਾਹੁੰਦਾ ਵੀ ਆਉਣ ਵਾਲੇ ਸਮੇਂ ਨੂੰ ਹੋਰ ਵੀ ਕਈ ਪਰਿਵਾਰ ਜਿਹੜੇ ਕੋਈ ਕਾਂਗਰਸੀ ਹੋਣਗੇ, ਅਕਾਲੀ ਦਲ ਵਾਲੇ ਹੋਣਗੇ, ਬੀਜੇਪੀ ਵਾਲੇ ਹੋਣਗੇ, ਦਿਨੋਂ ਦਿਨ ਜਿਹੜੀ ਹੈ ਜੁਆਇਨਿੰਗ ਜਿਹੜੀ ਹੈ ਤੁਹਾਡੇ ਸਾਹਮਣੇ ਤੁਹਾਨੂੰ ਨਜ਼ਰ ਵੀ ਆ ਰਿਹਾ ਔਰ ਹੁੰਦੀ ਵੀ ਨਜ਼ਰ ਆ ਰਹੀ ਹੈ। ਸੋ ਮੈਂ ਅੱਗੇ ਕਿਹਾ, ਅਸੀਂ ਕੰਮ ਦੇ ਬਿਹਾਫ ਤੇ ਵੋਟ ਮੰਗਦੇ ਹਾਂ ਔਰ ਮੈਂ ਦਿਲ ਦੀ ਗਹਿਰਾਈ ਤੋਂ ਜਿਹੜੇ ਵੀ ਪਰਿਵਾਰ ਆ ਰਹੇ ਨੇ, ਇਹਨਾਂ ਦਾ ਜੀ ਆਇਆਂ ਆਖਦਾ ਹਾਂ ਔਰ ਇਹਨਾਂ ਦਾ ਮਾਣ ਸਤਿਕਾਰ ਪ੍ਰਾਪਰਲੀ ਜਿਹੜਾ, ਇਹਨਾਂ ਦਾ ਕਿਰਦਾਰ ਜਿਹੜਾ ਪ੍ਰਾਪਰਲੀ ਬਹਾਲ ਕੀਤਾ ਜਾਊਗਾ। ਔਰ ਜਿਹੜੇ ਆਉਣ ਵਾਲੇ ਸਾਥੀ ਵੀ ਨੇ, ਉਹਨਾਂ ਨੂੰ ਵੀ ਮੈਂ ਦਿਲ ਖੋਲ੍ਹ ਕੇ ਜੀ ਆਇਆਂ ਆਖਦਾ ਹਾਂ, ਕਿਉਂਕਿ ਅੱਜ ਗਰਾਊਂਡ ਦੇ ਵਿੱਚ ਇੱਕੋ ਗੱਲ ਹੈ ਵੀ ਕੰਮ ਨੂੰ ਲੋਕ ਕਿੰਨੀ ਕੁ ਤਰਜੀਹ ਦਿੰਦੇ ਨੇ, ਕੰਮ ਨੂੰ ਲੋਕ ਕਿੰਨਾ ਕੁ ਐਪਰੀਸ਼ੀਏਟ ਕਰਦੇ ਨੇ। ਵਾਕਈ ਜਿਹੜੀਆਂ ਸਰਕਾਰਾਂ ਕੰਮ ਕਰਦੀਆਂ ਨੇ, ਕੀ ਲੋਕ ਉਹਦਾ ਸਾਥ ਦਿੰਦੇ ਨੇ ਕਿ ਨਹੀਂ ਦਿੰਦੇ। Thank you.